ਕਸ਼ਮੀਰੀ ਵਿਦਿਆਰਥੀਆਂ ਨੇ ਭਾਰਤ 'ਚ ਰਹਿੰਦੇ ਹੋਏ ਭਾਰਤ ਖਿਲਾਫ ਹੀ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਕਾਰਨ ਕਦੇ ਵੀ ਹਾਲਾਤ ਨਾਜ਼ੁਕ ਬਣ ਸਕਦੇ ਹਨ। ਦੀਨਾਨਗਰ ਦੇ SSIMT college 'ਚ ਉਸ ਵੇਲੇ ਮਾਹੌਲ ਤਣਾਅਪੂਰਨ ਹੋਇਆ, ਜਦੋਂ ਇੱਥੇ ਦੇ ਪੜ੍ਹ ਰਹੇ ਕਸ਼ਮੀਰੀ ਵਿਦਿਆਰਥੀਆਂ ਨੇ ਹਿੰਦੁਸਤਾਨ ਦਾ ਝੰਡਾ ਫਾੜ ਦਿੱਤਾ। ਇਸ ਬਾਰੇ ਪਤਾ ਲੱਗਣ ਤੇ ਕੁਝ ਵਿਦਿਆਰਥੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਅਤੇ ਆਸ-ਪਾਸ ਦੇ ਲੋਕਾਂ ਨੂੰ ਜਾਣਕਾਰੀ ਦਿੱਤੀ। ਲੋਕਾਂ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਤੁਰੰਤ ਲੋਕਾਂ ਨੇ ਕਾਲਜ ਵਿੱਚ ਇਕੱਠੇ ਹੋ ਕੇ ਕਾਲਜ ਪ੍ਰਬੰਧਕਾਂ ਅਤੇ ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕੀਤੀ। ਇਲਾਕੇ ਦੇ ਲੋਕਾਂ ਨੇ ਆਵਾਜਾਈ ਬੰਦ ਕਰ ਦਿੱਤੀ।
ਮੈਨੂੰ ਸਵੇਰੇ ਫੋਨ ਆਇਆ ਕਾਲਜ ਤੋਂ ਕਿਸੇ ਮੁੰਡੇ ਦਾ ਕਿ ਇੱਦਾਂ ਦਾ ਪਰਸੋਂ ਦੀ ਘਟਨਾ ਹੋਈ ਆ, ਕਿਸੇ ਕਸ਼ਮੀਰੀ ਛਾਤਰ ਨੇ ਝੰਡੇ ਦਾ ਅਪਮਾਨ ਕੀਤਾ, ਉਹਨੂੰ ਝੰਡਾ ਲਾਹਿਆ। ਅਸੀਂ ਮੌਕੇ ਤੇ ਪੁੱਜੇ ਆ ਤੇ ਕਾਲਜ ਪ੍ਰਸ਼ਾਸਨ ਨੇ ਸਾਨੂੰ ਕੋਈ ਉਹ ਟਾਲ ਮਟੋਲ ਵਾਲੀ ਨੀਤੀ ਬਣਾਈ ਆ। ਉਹਨਾਂ ਨੇ ਕਿਹਾ ਕਿ ਕੋਈ ਐਸੀ ਘਟਨਾ ਨਹੀਂ ਹੋਈ। ਫਿਰ ਅਸੀਂ ਇਨਕੁਆਇਰੀ ਕੀਤੀ ਆਪਣੇ ਤੌਰ ਤੇ, ਪਰ ਸਾਨੂੰ ਜਦੋਂ ਪਤਾ ਲੱਗਿਆ ਕਿ ਘਟਨਾ ਹੋਈ ਆ, ਅਸੀਂ ਫਿਰ ਉੱਥੇ ਜਾ ਕੇ ਕਾਲਜ ਪ੍ਰਸ਼ਾਸਨ ਅੱਗੇ ਰੋਸ ਕੀਤਾ।
ਕਿਹੜਾ ਕਾਲਜ ਹੈ?
SSMT college, ਮਾਠਾਣਾ ਕਾਲਜ, ਕਿ ਦੇਸ਼ ਤੋਂ ਵੱਡੀ ਕਿਹੜੀ ਚੀਜ਼ ਆ? ਦੇਸ਼ ਦੇ ਝੰਡੇ ਦਾ ਅਪਮਾਨ ਹੋਇਆ, ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਦੇਸ਼ ਤੋਂ ਵੱਡੀ ਕਿਹੜੀ ਚੀਜ਼ ਆ? ਤੁਹਾਨੂੰ ਪੈਸੇ ਚਾਹੀਦਾ, ਸਭ ਕੁਝ ਪੈਸੇ ਚਾਹੀਦਾ। ਤੁਸੀਂ ਦੇਸ਼ ਦੇ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ? ਤੇ ਹੁਣ ਕਾਲਜ ਕਹਿ ਰਹੇ ਕਿ ਅਸੀਂ ਜੋ ਵੀ ਪ੍ਰਸ਼ਾਸਨ ਅੱਗੇ ਮੰਗ ਰੱਖੀ ਆ ਕਿ ਪਹਿਲੇ ਤੇ ਸਟੂਡੈਂਟ ਨੂੰ ਫਿਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਉਹਨੂੰ ਕਾਲਜ ਤੋਂ ਬਾਹਰ ਕੱਢਣਾ ਚਾਹੀਦਾ। ਜੇ ਸਾਡੀ ਮੰਗਾਂ ਨਹੀਂ ਮੰਨਦੇ ਤੇ ਅਸੀਂ ਫਿਰ ਰੋਡ ਬਲਾਕ ਕਰਕੇ ਬੈਠੇ ਦੇ ਆ, ਭਾਵੇਂ ਸਾਨੂੰ 2 ਦਿਨ ਲੱਗਣ, 3 ਦਿਨ ਲੱਗਣ, ਇੱਥੇ ਬੈਠਾਂਗੇ।
ਸਾਨੂੰ ਪਤਾ ਲੱਗਾ ਕਿ ਇਸ ਕਾਲਜ ਦੇ ਵਿੱਚ ਸਾਡੇ ਰਾਸ਼ਟਰੀ ਝੰਡੇ ਦਾ ਅਪਮਾਨ ਕੀਤਾ ਗਿਆ ਵਾ, ਜਿਹੜਾ ਕਿ ਕਸ਼ਮੀਰੀ ਵਿਦਿਆਰਥੀਆਂ ਦੁਆਰਾ ਕੀਤਾ ਗਿਆ ਵਾ। ਬੜੇ ਦੁੱਖ ਦੀ ਗੱਲ ਹੈਗੀ ਆ, ਇੱਕ ਪਾਸੇ ਸਾਡੇ ਸੈਨਿਕ ਸ਼ਹੀਦ ਹੋ ਰਹੇ ਆ, ਦੂਜੇ ਪਾਸੇ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੇ ਝੰਡੇ ਦਾ ਅਪਮਾਨ ਕੀਤਾ ਜਾਏ। ਸਭ ਤੋਂ ਵੱਡੀ ਉਸ ਤੋਂ ਬਾਅਦ ਗੱਲ ਹੈਗੀ ਹੈ ਕਿ ਕਾਲਜ ਦੇ ਪ੍ਰਸ਼ਾਸਨ ਨੇ ਇਸ ਗੱਲ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਜਾ ਕੇ, ਉਹਨਾਂ ਨੇ ਬਾਹਰ ਭਿਣਕ ਤੱਕ ਨਹੀਂ ਕੱਢੀ। ਇਹ ਤੇ ਕਾਲਜ ਦੇ ਸਟੂਡੈਂਟਸ ਦਾ ਭਲਾ ਹੋਏ ਜਿਨ੍ਹਾਂ ਨੇ ਇਹ ਗੱਲ ਕੱਢੀ ਹੈਗੀ ਹੈ ਬਾਹਰ ਜਾ ਕੇ ਕਿ ਇਸ ਤਰ੍ਹਾਂ ਗੱਲ ਹੋਈ ਆ। ਤੇ ਅਸੀਂ ਇਸ ਲਈ ਆ ਕੇ ਉਹਨਾਂ ਨਾਲ ਮੰਗ ਕੀਤੀ ਗਈ ਕਿ ਉਹਨਾਂ ਨੂੰ ਸਟੂਡੈਂਟਸ ਨੂੰ ਬਾਹਰ ਕੱਢਿਆ ਜਾਏ, ਜਾ ਕੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਏ, ਪਰ ਇਹ ਸਾਡੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ।
ਪਹਿਲਾਂ ਤੇ ਇਹ ਮੈਂ ਬਹੁਤ ਹੀ ਸ਼ਰਮਸਾਰ ਘਟਨਾ ਮੰਨਦਾ ਹਾਂ ਆਪਣੇ ਦੀਨਾਨਗਰ ਦੇ ਵਿੱਚ ਕਾਲਜ ਪ੍ਰਸ਼ਾਸਨ ਵੱਲੋਂ ਕਿ ਜਿਨ੍ਹਾਂ ਨੇ ਇਹ ਇੰਨੀ 2 ਦਿਨ ਹੋ ਗਏ ਇਹਨੂੰ ਘਟਨਾ ਨੂੰ ਹੋਏ ਦੇ, ਪਰ ਉਹਨਾਂ ਨੇ ਬੱਚੇ ਨੂੰ ਅੰਦਰ ਲੁਕਾ ਕੇ ਰੱਖਿਆ ਹੋਇਆ ਕਸ਼ਮੀਰੀ ਸਟੂਡੈਂਟ ਨੂੰ। ਉਹ ਕਸ਼ਮੀਰੀ ਸਟੂਡੈਂਟ ਇੱਦਾਂ ਦਾ ਸਟੂਡੈਂਟ ਸੀ ਕਿ ਜਿਹੜਾ ਕਸ਼ਮੀਰੀ ਪੰਡਿਤ ਇੱਥੇ ਬੱਚੇ ਹੈਗੇ ਆ ਉਹਨਾਂ ਨੂੰ ਵੀ ਤੰਗ ਕਰਦਾ ਸੀ। ਉਹ ਕਹਿੰਦਾ ਸੀ ਬੁਰਹਾਨ ਵਾਨੀ ਸਾਡਾ ਆਈਡਲ ਹੈ, ਉਹਨਾਂ ਨੂੰ ਕਹਿੰਦਾ ਹੁੰਦਾ ਸੀ। ਬਾਕੀ ਹੁਣ ਪ੍ਰਸ਼ਾਸਨ ਕੋਲ ਆਪਾਂ ਇੱਕ ਮੰਗ ਕਰਦੇ ਹਾਂ, ਜੇ ਉਹ ਬੱਚੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਤੇ ਜਾਂ ਉਹ ਬੱਚਾ ਕਾਲਜ ਦੇ ਵਿੱਚੋਂ ਬਾਹਰ ਨਹੀਂ ਗਿਆ ਤੇ ਆਪਾਂ ਜ਼ੋਰਦਾਰ ਪ੍ਰਦਰਸ਼ਨ ਅੱਜ ਲਿੰਕ ਰੋਡ ਤੇ ਕੀਤਾ, ਕੱਲ੍ਹ ਆਪਾਂ ਨੈਸ਼ਨਲ ਹਾਈਵੇ ਤੇ ਕਰਕੇ ਕਰਾਂਗੇ। ਇੱਕ ਬੱਚਾ ਆ ਜਿਹਦਾ ਨਾਮ ਹੈ ਸੋਹਿਲ, ਉਹਨੇ ਬੁਰਹਾਨ ਵਾਨੀ ਦੀਆਂ, ਹਿਜ਼ਬੁਲ, ਪਤਾ ਨਹੀਂ ਸਾਰੇ ਕਮਾਂਡਰਾਂ ਦੀਆਂ ਫੋਟੋਆਂ ਪਾਉਂਦਾ ਸੀ ਤੇ ਸਾਡੇ ਦੇਸ਼ ਬਾਰੇ ਮਾੜਾ ਬੋਲਦਾ ਸੀ। ਪਰਸੋਂ ਵੀ ਉਸ ਬੱਚੇ ਨੇ ਆਪਣੇ ਸਾਡੇ ਦੇਸ਼ ਦੇ ਨੈਸ਼ਨਲ FLAG ਨੂੰ ਉਹਦੇ ਮਤਲਬ ਕਿ ਉਹਨੂੰ ਫਾੜਿਆ, ਉਹਨੂੰ ਸੁੱਟਿਆ। ਬਾਕੀ ਬੱਚੇ ਜਦੋਂ ਉਹਨੂੰ ਬੋਲਣ ਲੱਗੇ ਤਾਂ ਉਹ ਸਾਰੇ ਕਸ਼ਮੀਰੀ ਪੰਡਿਤ ਉਹਨੂੰ ਲੜਨ ਲਈ ਉਹਨੂੰ ਪਏ। ਆਪਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਕੋਲੋਂ, ਜਾਂ ਉਹ ਤੋਂ ਵੀ ਉੱਪਰ ਆਪਾਂ ਜਾਵਾਂਗੇ, ਜਾ ਕੇ ਉਹ ਸਟੂਡੈਂਟ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਹੋਏ, ਉਹਨੂੰ ਇਹ ਆਪਣੇ ਕਸ਼ਮੀਰ ਚੋਂ ਹੀ ਬਾਹਰ ਕੱਢਿਆ ਜਾਏ, ਉਹਨੂੰ ਪਾਕਿਸਤਾਨ ਭੇਜ ਦਿੱਤਾ ਜਾਏ।
संडे की बात है सर, हमने सर जो हमारे जवान शहीद हुए उनके लिए सर हमने सोचा कि झंडे लगा देते हैं अपने अपने दरवाजे के बाहर, एक टाइप का छोटा सा ट्रिब्यूट हो जाएगा जी। तो सर झंडे लगाने के बाद सर 4 साढ़े 4 बजे मतलब हमने झंडे लगाए। उसके बाद सर वो थोड़ी देर बाद क्या हुआ सर, उस लड़के ने झंडा फाड़ दिया जी। एक झंडा उसने क्रश कर दिया, एक टीचर का भी था, टीचर का उसने फाड़ के फेंक दिया जो हमें नहीं मिला। उसका एक उसका नाम सर सोहेल है सर।
कौन है वो स्टूडेंट कौन है? कहाँ के रहने वाले हैं वो?
सोहेल सर कश्मीर का रहने वाला है जी। तो सर उसके बाद थोड़ा सर लड़कों ने उससे पूछा, थोड़ा उनसे बहस होगी सर उसकी सर। तो एक लड़का बोलता है कि क्यों फाड़ा, तो वो बोलता है सर मैं फाड़ूंगा और लगाओगे और फाड़ूंगा। उसके बाद सर कल हमारे को सर हॉस्टल वालों को सबको बुलाया गया सर। उसमें हमारे डायरेक्टर साहब बोलते हैं कि गलती पहली आप लोगों की है कि आपने बिना परमिशन के झंडा लगाया सर। उसके बाद बोलते हैं कि फिर बोलते हैं मैं राष्ट्रवादी बंदा हूँ, उस लड़के को बोलते हैं मैं तेरे खिलाफ स्ट्रिक्ट एक्शन लूँगा। ये कोई बात नहीं है सर।
ਕਾਲਜ 'ਚ ਜਦੋਂ ਅਟੈਕ ਹੋਇਆ ਸੀ ਨਾ, ਅਟੈਕ ਹੋਣ ਦੇ ਬਾਅਦ ਕੀ ਹੋਇਆ ਕਿ ਬੱਚੇ ਇੱਥੇ ਆ ਕੇ, ਸਾਡੇ ਹੋਸਟਲ ਦੇ ਬੱਚੇ ਜੀ ਉੱਧਰ ਗੁੱਸੇ 'ਚ ਹੋ ਗਏ। ਉਹਨਾਂ ਨੇ ਕੀ ਕੀਤਾ, ਆਪਣਾ ਇੰਡੀਆ ਦਾ ਝੰਡਾ ਲਾਤਾ ਉੱਥੇ। ਲਾਉਣ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਆਪਣੇ ਕੁਝ ਬੱਚੇ ਗਏ ਸੀ, ਉਹਨਾਂ ਨੇ ਝੰਡਾ ਉਤਾਰਤਾ।
ਨਹੀਂ, ਕਿਹੜੇ ਬੱਚੇ ਸੀਗੇ ਉਹ?
ਉਹ ਆਪਣੇ ਇੱਥੋਂ ਦੇ ਸੀ, ਜੰਮੂ ਦੇ ਸਟੂਡੈਂਟ ਸੀਗੇ।
ਹਾਂ।
ਪਰ ਦੁਬਾਰਾ ਜਦੋਂ ਇਹ ਗੱਲ ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗੀ, ਉਹਨਾਂ ਨੇ ਕਿਹਾ ਦੁਬਾਰਾ ਝੰਡੇ ਲਾਓ। ਉਹਨਾਂ ਨੇ ਦੁਬਾਰਾ ਜਾ ਕੇ ਝੰਡੇ ਲਾਤੇ ਫਿਰ ਤੋਂ।
ਹਾਂ।
ਉਹ ਗੱਲਬਾਤ ਹੈ ਕਿ ਹੁਣ ਅਨਨੈਸੈਸਰੀ ਕਾਲਜ ਆ ਕੇ, ਬਾਹਰੋਂ ਆ ਕੇ ਜੋ ਕਾਲਜ ਦੇ ਵਿੱਚ ਕਿਓਸ ਜਿਹਾ ਕ੍ਰੀਏਟ ਕਰਤਾ ਹੋਇਆ, ਜਦ ਕਿ ਨਹੀਂ ਹੋਣਾ ਚਾਹੀਦਾ ਸੀ ਕਾਲਜ ਦੇ ਵਿੱਚ। ਇਹ ਚੀਜ਼ ਕਾਲਜ ਦੀ ਅਥਾਰਟੀ ਹੈਗੀ, ਕਾਲਜ ਦੀ ਅਥਾਰਟੀ ਨੇ ਆਪੇ ਸਾਂਭ ਲੈਣੀ।
ਦੀਨਾਨਗਰ ਤੋਂ rozananews24 ਲਈ ਰਾਜੇਸ਼ ਹਲੂਣਾ ਦੀ ਰਿਪੋਰਟ।